ਪਾਣੀ ਸਾਡਾ ਰੋਕ ਰੱਖਿਆ ਹੈਗਾ, ਕਹਿੰਦੇ ਹਰ ਹਾਲਤ 'ਚ ਪਾਣੀ ਅਸੀਂ ਇੱਧਰ
ਹੌਦੀ ਪਾ ਕੇ ਬਣਾ ਕੇ ਮੇਰੇ ਘਰ ਮੂਹਰੇ, ਜਾਣੀ ਕਿ ਜਿੱਥੇ ਦਫ਼ਤਰ ਬਣਿਆ ਹੋਇਆ ਉੱਥੇ ਇਹ ਨਾਲੀ।
ਸਾਡੀ ਤਾਂ ਉਦੋਂ ਬਾਅਦ ਚ ਚਾਹੇ ਸਾਡੇ ਨਾਲੀ ਚ ਪਾਣੀ ਪਾ ਦੇਣ, ਸਾਨੂੰ ਕੋਈ ਚੱਕਰ।
ਮਸਲਾ ਨਹੀਂ ਹੈਗਾ, ਮੇਰੇ ਵੱਲੋਂ ਕੋਈ ਮਸਲਾ ਨਹੀਂ।
3-4 ਲੱਖ ਰੁਪਏ ਉਧਰ ਸੌਂ ਦਾ ਲੈਤਾ ਪਾਣੀ ਪਾਉਣ ਵਾਸਤੇ।
ਅਸੀਂ ਪਾਣੀ ਕਣੀਓ ਬਹੁਤ ਤੰਗ ਆ, ਅਸੀਂ ਸੜਕ ਤੇ ਡੋਲਦੇ ਆਉਂਦਾ ਜਾਂਦਾ ਹਰੇਕ ਬੰਦਾ ਸਾਨੂੰ ਗਾਲਾਂ ਦਿੰਦਾ।
ਪੁੱਤ, ਗੱਲ ਆਇਆ ਵੀ ਪਾਣੀ ਹੋਰ ਕਿੱਥੇ ਡੋਲੀਏ ਅਸੀਂ, ਇਹ ਤਾਂ ਸੜਕ ਤੇ
ਇੰਨੀ ਗਰਮੀ ਸੀਗੀ, ਪੂੰਝੇ ਵੀ ਥੱਲੇ ਬੈਠੇ ਰਹੇ ਆ ਧਰਨੇ।
ਮੈਂ ਬੇਅੰਤ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਇਸ ਵਕਤ JTN news. ਅੱਜ ਅਸੀਂ ਖੜੇ ਆਂਗੇ ਪਿੰਡ ਜਖੇਪਲ ਵਿਖੇ। ਸੋ ਦੋਸਤੋ, ਜਖੇਪਲ ਦੇ ਇਹੋ ਜਿਹੇ ਹਾਲਾਤ ਹੋਏ ਪਏ ਨੇ, ਜਿਵੇਂ ਅਸੀਂ ਜਖੇਪਲ ਤੋਂ ਸੁਨਾਮ ਨੂੰ ਜਾਂਦੇ ਆਂਗੇ, ਉਸ ਸੜਕ ਦਾ ਹੀ ਬਹੁਤ ਜ਼ਿਆਦਾ ਬੁਰਾ ਹਾਲ ਆ। ਤੇ ਦੂਸਰਾ ਅਸੀਂ ਜਦੋਂ ਜਖੇਪਲ ਤੋਂ ਬਖਸ਼ੀਵਾਲ ਨੂੰ ਜਾਂਦੇ ਆ, ਉਸ ਤੋਂ ਵੀ ਜ਼ਿਆਦਾ ਬੁਰਾ ਹਾਲ ਆ। ਤੇ ਤੀਸਰਾ ਅਸੀਂ ਜੇ ਜਖੇਪਲ ਤੋਂ ਧਰਮਗੜ੍ਹ ਜਾਂਦੇ ਆ, ਉਸ ਦਾ ਵੀ ਜ਼ਿਆਦਾ ਬੁਰਾ ਹਾਲ ਆ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਪਿੰਡ ਜਖੇਪਲ ਤੋਂ ਜਦੋਂ ਅਸੀਂ ਉਗਰਾਹਾਂ ਨੂੰ ਜਾਵਾਂਗੇ, ਇਹ ਉਹ ਸੜਕ ਦੇ ਹਾਲਾਤ ਨੇ ਤੇ ਸੜਕ ਇਹ ਬਹੁਤ ਵਧੀਆ ਗੀ। ਜਿਹੜੀ ਇਹ ਸੜਕ ਹੈਗੀ ਪਿੰਡ ਜਖੇਪਲ ਤੋਂ ਉਗਰਾਹਾਂ ਨੂੰ ਅਸੀਂ ਜਾਂਦੇ ਹਾਂ ਜਦੋਂ, ਇਹ ਬਿਲਕੁਲ ਨਵੀਂ ਸੜਕ ਆ। ਪਰ ਅਸੀਂ ਜਦੋਂ ਸਵੇਰੇ ਸ਼ਾਮ ਇੱਥੋਂ ਰਾਹਗੀਰ ਲੰਘਦੇ ਨੇ, ਇੱਥੇ ਪਾਣੀ ਬਹੁਤ ਡੋਲਿਆ ਪਿਆ ਹੁੰਦਾ। ਤੇ ਨਾਲੇ ਤੁਸੀਂ ਦੇਖੋਗੇ ਨਾਲੀ ਵੀ ਬਣੀ ਹੋਈ ਆ ਤੇ ਸਾਡੇ ਆ ਨਾਲ ਇੱਥੋਂ ਦੇ ਜਿਨ੍ਹਾਂ ਦੇ ਘਰ ਨੇ ਉਹ ਸਾਰੇ ਖੜੇ ਨੇ। ਆਪਾਂ ਇਹਨਾਂ ਤੋਂ ਜਾਣਾਂਗੇ ਵੀ ਇਹ ਮਸਲਾ ਕੀ ਆ, ਜਦੋਂ ਚੰਗੀ ਭਲੀ ਨਾਲੀ ਬਣੀ ਹੋਈ ਆ ਫਿਰ ਇਹ ਸੜਕ ਤੇ ਪਾਣੀ ਕਿਉਂ ਡੋਲਦੇ ਨੇ। ਆਜੋ ਆਪਾਂ ਕਰਦੇ ਹਾਂ ਪੂਰੀ ਗੱਲਬਾਤ। ਸਕਦੇ ਹੋ ਆਹ ਮਤਲਬ ਉਹ ਸਾਡੇ ਬੀਬੀਆਂ ਭੈਣਾਂ ਖੜੀਆਂ ਨੇ ਜਿਨ੍ਹਾਂ ਦੇ ਇੱਥੇ ਘਰ ਨੇ। ਪਰ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਸੜਕ ਬਣੀ ਹੋਈ ਆ ਤੇ ਨਾਲੀਆਂ ਬਣੀਆਂ ਹੋਈਆਂ ਨੇ, ਇਹ ਪਾਣੀ ਫਿਰ ਵੀ ਸੜਕ ਤੇ ਡੋਲ ਰਹੇ ਨੇ। ਹਾਂਜੀ ਮਾਤਾ ਜੀ, ਇਹ ਕੀ ਗੱਲ ਆ ਫਿਰ ਇਹ? ਆਹ ਮਾਈਕ ਲੈ ਲਓ।
ਇਹ ਪੁੱਤ ਗੱਲ ਆਇਆ ਵੀ ਪਾਣੀ ਹੋਰ ਕਿੱਥੇ ਡੋਲੀਏ ਅਸੀਂ, ਇਹ ਤਾਂ ਸੜਕ ਤੇ ਹੀ ਜਾਊਗਾ ਜਦੋਂ ਪਾਣੀ ਹਾਂ, ਨਾਲੀ ਬਣੀ ਹੋਈ ਆ, ਗਾਹਾਂ ਨਿਕਲਣ ਨਹੀਂ ਦਿੰਦੇ।
ਨਾਲੀ ਤਾਂ ਬਣੀ ਹੋਈ ਆ। ਅੱਛਾ।
ਹਾਂ।
ਨਿਕਲ ਕੌਣ ਦਿੰਦਾ ਫਿਰ ਉਹ?
ਸਾਰੀ ਨਹੀਂ ਨਿਕਲਣ ਦਿੰਦੇ ਹੈਗੇ।
ਕੌਣ ਨੇ ਉਹ?
ਕੋਈ ਆ ਦੇਖਾ ਸਾਹਮਣੇ ਨੇ। ਫੇਰ ਸਰਪੰਚ ਮੈਂਬਰਾਂ ਨੂੰ ਅਸੀਂ ਵੋਟਾਂ ਪਾਈਆਂ ਵੀ ਭਾਈ ਸਾਡਾ ਪਾਣੀ ਨਿਕਲਣਾ ਚਾਹੀਦਾ ਹੈ। ਹੁਣ ਇਹ ਸਰਪੰਚ ਮੈਂਬਰ ਵੀ ਬੋਲਦੇ ਨਹੀਂ ਹੈਗੇ, ਵੋਟਾਂ ਪਵਾ ਕੇ ਪਰਾਂ ਹੋ ਗਏ। ਅੱਛਾ, ਮੈਂ ਪਾਣੀ ਕੱਢਦੇ ਨਹੀਂ ਹੈਗੇ।
ਮੈਂਬਰ ਹੈ ਜੀ।
ਜਥੇਦਾਰ ਕੇ।
ਜਥੇਦਾਰ ਕੇ।
ਜਥੇਦਾਰ ਆ, ਉਹਨੂੰ ਕੀ ਤਕਲੀਫ ਆ ਫਿਰ ਇਹ?
ਉਹਨੂੰ ਦੇਖ ਲਓ ਜੀ, ਪਾਣੀ ਦੀ ਔਖ ਹੈ ਜੀ ਸਾਡੀ, ਹੋਰ ਕੋਈ ਔਖ ਨਹੀਂ ਉਹਨੂੰ। ਪਾਣੀ ਸਾਡਾ ਨਿਕਲਦਾ ਉਹਦਾ।
ਨਹੀਂ, ਉਹ ਪਾਣੀ ਕਿਉਂ ਨਹੀਂ ਨਿਕਲਣ ਦਿੰਦਾ?
ਉਹ ਭਾਈ ਲਾ ਲਾ ਕਿਸੇ ਵੀ ਹਿਸਾਬ ਨਹੀਂ ਨਿਕਲਣ ਦਿੰਦਾ ਵੀ ਮੇਰੇ ਦਰਵਾਜ਼ੇ 'ਚ ਪਾਣੀ ਵੜੂਗਾ, ਮੈਂ ਚਾਹੀਦਾ।
ਪੈਣਾ ਨਹੀਂ ਚਾਹੀਦਾ। ਪੈਣਾ ਵੀ ਨਹੀਂ ਚਾਹੀਦਾ ਹੈਗਾ, ਸਾਡੇ ਰੋਕ ਲਾ ਰੱਖੀ ਹੈ ਪਾਣੀ। ਰੱਖੇ ਨੇਗੇ ਇੱਥੇ ਸਾਡੇ, ਇਹਨਾਂ ਨੇ ਪਾਣੀ ਸਾਡਾ ਰੋਕ ਰੱਖਿਆ ਹੈਗਾ, ਕਹਿੰਦੇ ਹਰ ਹਾਲਤ 'ਚ ਪਾਣੀ ਅਸੀਂ ਇੱਧਰ ਨੂੰ ਪਾਉਣ ਨਹੀਂ ਦਿੰਦੇ ਹੈਗੇ।
ਨਹੀਂ, ਤੁਸੀਂ ਕਰੀ ਉਹਨਾਂ ਨਾਲ ਕੋਈ ਗੱਲਬਾਤ?
ਕਰੀ ਹੈਗੀ ਬਈ, ਧਰਨੇ ਵੀ ਲਾ ਕੇ ਬੈਠ ਗਏ ਤੀ ਅਸੀਂ, ਧੁੱਪ 'ਚ ਇੰਨੀ ਗਰਮੀ ਸੀਗੀ, ਪੂੰਝੇ ਵੀ ਥੱਲੇ ਬੈਠੇ ਰਹੇ ਆ, ਧਰਨੇ ਵੀ ਲਾਏ ਨੇਗੇ, ਕੋਈ ਹੱਲ ਨਹੀਂ ਕਰਿਆ ਉਹਨਾਂ ਨੇ ਪਾਣੀ ਦਾ ਸਾਡਾ।
ਅੱਛਾ।
ਹਾਂ, ਕੋਈ ਹੱਲ ਨਹੀਂ ਕਰਿਆ।
ਕਿਸੇ ਐਮਐਲਏ ਨੂੰ ਮਿਲੇ ਕੋਈ?
ਨਾ ਬਈ, ਕਿਸੇ ਨੂੰ ਨਹੀਂ ਮਿਲੇ ਹੈਗੇ, ਪਰ ਆਹ ਮੈਂਬਰ ਸਰਪੰਚ ਵੀ ਨਹੀਂ ਸਾਡਾ ਹੱਲ ਕਰ ਰਹੇ ਹੈਗੇ, ਵੋਟਾਂ ਪਵਾ ਕੇ ਪਰਾਂ ਹੁੰਦੇ ਨੇਗੇ।
ਉਹਨਾਂ ਨੂੰ ਕਿਹਾ ਤੁਸੀਂ, ਕੀ ਕਹਿੰਦੇ ਨੇ ਫਿਰ ਉਹ?
ਉਹ ਤਾਂ ਕਹਿੰਦੇ ਨੇ ਕਿ ਕੱਢ ਦਾਂਗੇ, ਕੱਢ ਦਾਂਗੇ। ਜਦੋਂ ਹੁਣ ਕਿੰਨਾ ਚਿਰ ਹੋ ਗਿਆ, ਪਾਣੀ ਦਾ ਹੱਲ ਹੀ ਨਹੀਂ ਹੋ ਰਿਹਾ। ਨਾਲੀਆਂ ਵੀ ਬਣੀਆਂ ਪਈਆਂ ਨੇਗੀਆਂ, ਕੋਈ ਸਾਡਾ ਪਾਣੀ ਦਾ ਹੱਲ ਨਹੀਂ ਹੋ ਰਿਹਾ ਹੈਗਾ। ਸਾਡੀ ਕੋਈ ਸੁਣਵਾਈ ਨਹੀਂ ਹੈਗੀ ਵੀਰੇ।
ਹਾਂਜੀ, ਕੀ ਕਹਿਣਾ ਚਾਹੋਗੇ ਫਿਰ ਤੁਸੀਂ?
ਬਸ ਕਹਿਣਾ ਤਾਂ ਇਹੀ ਚਾਹੁੰਦੇ ਆ ਜੀ ਵੀ ਸਾਡਾ ਪਾਣੀ ਦਾ ਵਿਕਾਸ ਹੋਣਾ ਚਾਹੀਦਾ ਹੈ। ਅਸੀਂ ਪਾਣੀ ਕਣੀਓ ਬਹੁਤ ਤੰਗ ਆ। ਅਸੀਂ ਸੜਕ ਤੇ ਡੋਲਦੇ ਹਾਂ, ਆਉਂਦਾ ਜਾਂਦਾ ਹਰੇਕ ਬੰਦਾ ਸਾਨੂੰ ਗਾਲਾਂ ਦਿੰਦਾ ਹੈ, ਕਹਿ ਦਿੰਦੇ ਨੇ ਪਾਣੀ ਤੁਸੀਂ ਸੜਕ ਤੇ ਡੋਲ ਰਹੇ ਹੋ। ਅਸੀਂ ਆਖਿਆ ਉਹਨਾਂ ਨੂੰ ਵੀ ਅਸੀਂ ਪਾਈਏ ਕਿੱਧਰ ਭਾਈ? ਉਹ ਕਹਿੰਦੇ ਵੀ ਆਪਣੇ ਆਹ ਨਾਲੀਆਂ ਬਣੀਆਂ ਹੋਈਆਂ ਨੇ, ਤੁਸੀਂ ਨਾਲੀਆਂ 'ਚ ਪਾਣੀ ਪਾਓ। ਗਾਹਾਂ ਸਾਹਮਣੇ ਘਰ ਨੇ ਜਥੇਦਾਰ ਕੇ, ਉਹ ਪਾਉਣ ਨਹੀਂ ਦਿੰਦੇ ਜੀ। ਉਹ ਕਹਿੰਦੇ ਵੀ ਅਸੀਂ ਆਪਦੇ ਬਾਰ ਦੇ ਮੱਥੇ ਪਾਣੀ ਨਹੀਂ ਪਾਉਣ ਦਿੰਦੇ ਹੈਗੇ। ਹੁਣ ਆਹ ਪਾਣੀ ਜਾਊਗਾ ਤਾਂ ਜਾਊਗਾ ਕਿੱਧਰ ਜੀ? ਜਾਊਗਾ ਤਾਂ ਆਖਰ ਨੂੰ ਨਾਲੀ 'ਚ ਹੀ ਪਾਣੀ। ਜਦੋਂ ਨਗਰ ਦੇ ਇੱਥੇ ਅਸੀਂ ਬਸਿੰਦੇ ਆ, ਕੋਈ ਬਾਹਰੋਂ ਆ ਕੇ ਨਹੀਂ ਬਸੇ ਹੈਗੇ ਵੀ ਬੰਦਾ ਬਾਹਰੋਂ ਆ ਕੇ ਬਸਿਆ ਵੀ ਆਪਾਂ ਉਹਤੇ ਧੌਂਸ ਜਮਾਉਂਦੇ ਆ। ਵੋਟਾਂ ਪਾਈਆਂ ਨੇ, ਸਾਰਾ ਕੁਝ ਕਰਿਆ ਜੀ ਅਸੀਂ, ਸਾਨੂੰ ਤਾਂ ਇਹ ਸਮੱਸਿਆ ਹੈ।
ਤੁਸੀਂ ਦਿਖਾਓਗੇ ਉਹ ਨਾਲੀ ਜਿਹੜੀ ਬਣੀ ਹੋਈ ਆ?
ਹਾਂਜੀ, ਆ ਜਾਓ ਜੀ। ਆਹ ਨਾਲੀ ਬਣੀ ਹੋਈ ਹੈ ਜੀ ਆਹ।
ਠੀਕ ਹੈ।
ਹਾਂ, ਇਹ ਉੱਥੇ ਤੱਕ ਪਾਣੀ ਇਹ ਸਾਡੇ 12 ਦੇ ਰਹਿੰਦਾ, ਅਸੀਂ ਇੱਥੋਂ ਭਰ ਭਰ ਪੀਪੀਆਂ ਅਸੀਂ ਡੋਲਦੇ ਹਾਂ।
ਠੀਕ ਆ।
ਹਾਂ, ਅੱਗਿਓਂ ਪਾਣੀ ਇਹ ਬੰਦ ਹੈ ਜੀ ਮੂਹਰੋਂ ਇਹ।
ਠੀਕ ਆ।
ਹਾਂਜੀ, ਆਹ ਸਮੱਸਿਆ ਜੀ ਸਾਨੂੰ, ਸਾਡਾ ਪਾਣੀ ਦਾ ਹੀਲਾ ਕਰੋ ਜੀ, ਜਿਵੇਂ ਮਰਜ਼ੀ ਕਰੋ।
ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਆਹ ਨਾਲੀ ਬਣੀ ਹੋਈ ਹੈ, ਬਿਲਕੁਲ ਪੱਕੀ ਹੈ ਤੇ ਨਵੀਂ ਆ ਧੁਰ ਤੱਕ। ਪਰ ਇਹਨਾਂ ਦਾ ਕਹਿਣਾ ਗਾ ਇੱਥੋਂ ਮਤਲਬ ਸਾਡੇ ਜਿਹੜੇ ਘਰ ਨੇ, ਕਹਿੰਦੇ ਵੀ ਸਾਨੂੰ ਕੋਈ ਗੁਰਤੇਜ ਸਿੰਘ ਹੈਗਾ ਤੇ ਆਮ ਆਦਮੀ ਪਾਰਟੀ ਦੇ ਵਰਕਰ ਨੇ, ਵੀ ਸਾਨੂੰ ਉਹ ਤੰਗ ਕਰ ਰਹੇ ਨੇ। ਮਤਲਬ ਉਹ ਕਹਿੰਦੇ ਸਾਨੂੰ ਵੀ ਮਤਲਬ ਇਹ ਜਿਹੜੀ ਨਾਲੀ ਆ ਉਹਨੂੰ ਜੁੜਨ ਨਹੀਂ ਦਿੱਤਾ ਜਾ ਰਿਹਾ। ਸੋ ਆਪਾਂ ਗੁਰਤੇਜ ਸਿੰਘ ਨਾਲ ਵੀ ਗੱਲ ਕਰਾਂਗੇ ਵੀ ਉਹਨਾਂ ਨੂੰ ਇਹ ਤਕਲੀਫ ਕੀ ਆ। ਤੁਸੀਂ ਦੇਖ ਸਕਦੇ ਹੋ ਜਿੱਥੋਂ ਤੱਕ ਵੀ ਇਹ ਨਾਲੀ ਬਿਲਕੁਲ ਬਣੀ ਹੋਈ ਹੈ, ਨਵੀਂ ਹੈਗੀ, ਪਰ ਤੁਸੀਂ ਦੇਖੋਗੇ, ਹੁਣ ਵੀ ਦੇਖ ਸਕਦੇ ਹੋ ਤੁਸੀਂ, ਪਾਣੀ ਸੜਕ ਦੇ ਉੱਪਰ ਆ। ਪਰ ਜਦੋਂ ਰਾਤਾਂ ਨੂੰ ਇੱਥੋਂ ਦੀ ਰਾਹਗੀਰ ਲੰਘਦੇ ਨੇ, ਉਦੋਂ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਗਾ ਰਾਤਾਂ ਨੂੰ। ਸੋ ਦੋਸਤੋ, ਇਹ ਤੁਸੀਂ ਦੇਖੋਗੇ ਬਿਨਾਂ ਮੀਂਹ ਤੋਂ ਉੱਥੇ ਹਮੇਸ਼ਾ ਹੀ ਪਾਣੀ ਖੜਾ ਰਹਿੰਦਾ। ਤੁਸੀਂ ਤਸਵੀਰਾਂ ਦੇ ਵਿੱਚ ਹੁਣ ਵੀ ਦੇਖ ਸਕਦੇ ਹੋ, ਆਹ ਨਾਲੀ ਹੈਗੀ, ਦੇਖ ਲਓ, ਇਹ ਬਿਲਕੁਲ ਸੁੱਕੀ ਪਈ ਆ, ਇਹਦੇ ਵਿੱਚ ਪਾਣੀ ਨਹੀਂ ਹੈ, ਕਿਉਂਕਿ ਇਹਨਾਂ ਦਾ ਪਾਣੀ ਇਹਨਾਂ ਨੂੰ, ਇਹਨਾਂ ਦੀ ਵੀ ਮਜਬੂਰੀ ਆ ਸਭ ਤੋਂ ਵੱਡੀ, ਅਸੀਂ ਕਹਿ ਸਕਦੇ ਹਾਂ ਇਹਨਾਂ ਦੀ ਵੀ ਮਜਬੂਰੀ ਆ, ਪਾਣੀ ਸੜਕਾਂ ਤੇ ਇਹਨਾਂ ਨੂੰ ਡੋਲਣਾ ਪੈ ਰਿਹਾ। ਕਿਸੇ ਦਾ ਕੋਈ ਸ਼ੌਂਕ ਨਹੀਂ ਹੈਗਾ। ਸੋ ਸਾਨੂੰ ਵੀ ਕਈ ਤਰ੍ਹਾਂ ਦੇ ਬਾਈਆਂ ਦੇ ਜਾਂ ਹੋਰ ਰਾਹਗੀਰਾਂ ਦੇ ਸਾਨੂੰ ਫੋਨ ਆਏ ਸੀਗੇ ਵੀ ਇਹ ਸਮੱਸਿਆ ਨੂੰ ਹੱਲ ਕੀਤਾ ਜਾਵੇ, ਕਿਉਂਕਿ ਇਹ ਸੜਕ ਨਵੀਂ ਹੈਗੀ, ਫਿਰ ਇਹ ਟੁੱਟ ਜਾਣੀ ਆ, ਫਿਰ ਇਸ ਦਾ ਕੋਈ ਹੱਲ ਨਹੀਂ ਹੋਣਾ। ਸੋ ਤੁਸੀਂ ਦੇਖੋਗੇ ਤੇ ਇੱਥੋਂ ਇਹ ਬੀਹੀ ਮੁੜ ਜਾਂਦੀ ਆ। ਸਾਡਾ ਦਿਖਾਉਣ ਦਾ ਮਤਲਬ ਇਹ ਹੈ, ਤੁਸੀਂ ਇਸ ਦੀਆਂ ਵੀ ਦੋਨੇ ਸਾਈਡਾਂ ਦੇਖੋ, ਨਾਲੀਆਂ ਬਿਲਕੁਲ ਬਣੀਆਂ ਹੋਈਆਂ ਨੇ। ਦੇਖੋ, ਇਧਰਲੀ ਸਾਈਡ ਵੀ ਤੇ ਦੂਸਰੀ ਸਾਈਡ ਵੀ ਪੱਕੀਆਂ ਨਾਲੀਆਂ ਨੇ ਤੇ ਪੱਕੀ ਬੀਹੀ ਹੈ। ਫਿਰ ਬੀਹੀਆਂ ਤੇ ਪੱਕੀਆਂ ਨਾਲੀਆਂ ਬਣਾਉਣ ਦਾ ਫਾਇਦਾ ਕੀ ਹੈ ਜੇ ਇਹਨਾਂ ਦਾ ਗਾਹਾਂ ਪਾਣੀ ਹੀ ਨਹੀਂ ਨਿਕਲੂਗਾ? ਸੋ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਲਾਈਕ ਕਮੈਂਟ ਜ਼ਰੂਰ ਕਰਿਓ। ਹਾਂਜੀ ਮਾਤਾ ਜੀ, ਤੁਸੀਂ ਕਹਿਣਾ ਚਾਹੋਗੇ ਫਿਰ?
ਅਸੀਂ ਇਹ ਕਹਿਣਾ ਚਾਹੁੰਦੇ ਵੀ ਸਾਨੂੰ 30 ਸਾਲ ਹੋ ਗਏ ਉਰੇ ਆਇਆਂ ਨੂੰ।
ਹਾਂਜੀ।
30 ਤੋਂ ਵੀ ਜ਼ਿਆਦਾ ਹੋ ਗਏ ਹੋਣਗੇ। ਸਾਡੇ ਕੰਨੀ ਇੱਧਰ ਵੀ ਨਹੀਂ ਨਾਲੀ ਹੈਗੀ ਜੀ, ਇੱਧਰਲੀ ਹਾਂਜੀ, ਸਾਡੇ ਗੇਟ 'ਚ।
ਤੁਹਾਡੇ ਗੇਟ 'ਚ? ਹਾਂ।
ਮੁੜ ਕੇ ਇਹ ਸਾਡੇ ਅਸੀਂ ਨੇ ਹਾਰ ਕੇ 3-4 ਲੱਖ ਰੁਪਏ ਉਧਰ ਸੌਂ ਦਾ ਲੈਤਾ ਪਾਣੀ ਪਾਉਣ ਵਾਸਤੇ।
ਅੱਛਾ, ਪਾਣੀ ਪਾਉਣ ਵਾਸਤੇ।
ਪਾਣੀ ਪਾਉਣ ਵਾਸਤੇ।
ਇਧਰਲੀ ਸਾਈਡ ਕਿੰਨੇ ਕੁ ਘਰੋਂ ਤੁਸੀਂ?
ਇੱਧਰਲੀ ਸਾਈਡ ਤੇ ਅਸੀਂ ਤਿੰਨ ਘਰ ਆ ਬਈ। ਸਾਡਾ ਪਾਣੀ ਨਹੀਂ ਪੈ ਰਿਹਾ ਸੀ, ਇੰਨੇ ਸਾਲ ਹੋ ਗਏ ਆਇਆਂ ਨੂੰ। ਹਾਂ।
ਨਹੀਂ, ਜਦੋਂ ਹੁਣ ਦੂਜੀ ਸਾਈਡ ਨਾਲੀਆਂ ਬਣਾਤੀਆਂ, ਇੱਧਰ ਕਾਹਤੋਂ?
ਫਿਰ ਇੱਧਰ ਕਾਹਤੋਂ ਨਹੀਂ ਬਣਾਈ? ਇਹ ਹਰਭਜਨ ਨੇ ਬਣਾਈ ਤੀ ਬਾਈ ਨਾਲੀ, ਸਾਡਾ ਸਾਹਮਣੇ ਘਰ ਵਾਲਿਆਂ ਨੇ ਪਾਣੀ ਨਹੀਂ ਪੈਣ ਦਿੱਤਾ ਹੈਗਾ। ਕਹਿੰਦੇ ਉਧਰ ਅਸੀਂ ਨਾ ਉੱਥੇ ਆਉਂਦੀ ਹੈ ਗੱਲ।
ਮੇਨ ਉੱਥੇ ਆਉਂਦੀ ਆ।
ਇਹ ਹਰਭਜਨ ਸਰਪੰਚ ਨੇ ਬਣਾਈ ਸੀ ਬਾਈ ਨਾਲੀ, ਉਹਨਾਂ ਨੇ ਪਾਣੀ ਹਾਂ, ਉਹ ਪਾਣੀ ਉਧਰਲਾ ਹੀ ਨਿਕਲ ਰਿਹਾ, ਇੱਧਰਲੀ ਫਿਰ ਰੁਕ ਗਈ ਵੀ ਜਦੋਂ ਉਧਰਲੀ ਦਾ ਨਹੀਂ ਪਾਣੀ ਪੈ ਰਿਹਾ ਵੀ ਫਿਰ ਇੱਧਰਲੀ ਦਾ ਨਹੀਂ ਹੱਲ ਬਣ ਰਿਹਾ।
ਉਹ ਵੀ ਬਣੀਆਂ ਪਈਆਂ ਨੇ, ਉਹਨਾਂ ਦਾ ਨਹੀਂ ਪਾਣੀ ਤਾਂ ਨਿਕਲਿਆ।
ਨਾਲੇ ਇੱਧਰਲੀ ਹੱਲ ਬਣਨਾ ਚਾਹੀਦਾ, ਨਾਲੇ ਉਧਰਲੀ ਨਾਲੀ ਦਾ ਹੱਲ ਬਣਨਾ ਚਾਹੀਦਾ।
ਕੋਈ ਚੱਕਰ ਨਹੀਂ ਹੈਗਾ, ਜੇ ਹੁਣ ਇਹਨਾਂ ਦੀਆਂ ਨਾਲੀਆਂ ਦਾ ਪਾਣੀ ਨਹੀਂ ਹੱਲ ਬਣਦਾ, ਸਾਡੀ ਦਾ ਕਰ ਦੇਣ ਹੱਲ, ਸਾਡੀ ਦਾ ਉਦੋਂ ਬਾਅਦ ਚ ਚਾਹੇ ਸਾਡੀ ਨਾਲੀ ਚ ਪਾਣੀ ਪਾ ਦੇਣ, ਸਾਨੂੰ ਕੋਈ ਚੱਕਰ ਨਹੀਂ। ਹੁਣ ਪਾਣੀ ਨਾ, ਸਾਨੂੰ ਕੋਈ ਚੱਕਰ ਨਹੀਂ ਹੈਗਾ, ਪਰ ਸਾਡੀਆਂ ਨਾਲੀਆਂ ਜ਼ਰੂਰ ਬਣਨੀਆਂ ਚਾਹੀਦੀਆਂ ਨੇ।
ਘਰਾਂ ਦਾ ਜੇ ਉਧਰ ਜਾਵੇ ਕੋਈ ਚੱਕਰ ਨਹੀਂ ਤੁਹਾਨੂੰ? ਠੀਕ ਹੈ ਜੀ।
ਅਸੀਂ ਤਾਂ ਬਹੁਤ ਜ਼ਿਆਦਾ ਔਖੇ ਹਾਂ ਜੀ, ਅਸੀਂ ਪਿੰਡ 'ਚ ਹੀ ਰਹਿੰਦੇ ਹਾਂ, ਅਸੀਂ ਕਿਹੜਾ ਕੋਈ ਬਾਹਰੋਂ ਆਏ ਹਾਂ ਵੀਰੇ।
ਇਹ ਫਿਰ ਸਰਕਾਰ ਨੂੰ ਕਹਿਣਾ ਚਾਹੋਗੇ ਤੁਸੀਂ ਹੁਣ?
ਹਾਂ, ਸਰਕਾਰ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਫਿਰ ਵੋਟਾਂ ਲੈਣ ਕਿਵੇਂ ਆ ਜਾਂਦੀ ਹੈ, ਜਦੋਂ ਵੋਟਾਂ ਲੈਣ ਆਉਂਦੇ ਨੇ ਵੀ ਸਾਡੀ ਤਾਂ ਇਹੀ ਅਪੀਲ ਹੈ ਵੀ ਸਾਡੀਆਂ ਤਾਂ ਨਾਲੀਆਂ ਬਣਨੀਆਂ ਚਾਹੀਦੀਆਂ ਨੇ। ਵੀ ਅਸੀਂ ਕਿਹੜਾ ਕੋਈ ਬਾਹਰੋਂ ਆਏ ਹੋਏ ਆ, ਪਰ ਫਿਰ ਅਸੀਂ ਵੋਟਾਂ ਵੀ ਨਹੀਂ ਕਿਸੇ ਨੂੰ ਪਾਉਂਦੇ ਹੈਗੇ। ਅਸੀਂ ਜਦੋਂ ਵੀ ਕੋਈ ਵੀ ਮੰਗ ਆ, ਅਸੀਂ ਆਹੀ ਮੰਗ ਕਰਦੇ ਹਾਂ ਵੀ ਸਾਡੀ ਨਾਲੀ ਦੀ, ਜਦੋਂ ਵੀ ਕੋਈ ਵੋਟਾਂ ਆਉਂਦਾ ਵੀ ਸਾਡੀਆਂ ਨਾਲੀਆਂ ਬਣਨੀਆਂ ਚਾਹੀਦੀਆਂ, ਸਾਡੀਆਂ ਨਾਲੀਆਂ ਤਾਂ ਵੀ ਨਹੀਂ ਬਣਦੀਆਂ ਹੈਗੀਆਂ ਵੀਰੇ।
ਹਾਂ ਭਾਈ।
ਹਾਂ ਵੀਰੇ, ਅਸੀਂ ਤਾਂ ਐ ਚਾਹੁੰਦੇ ਆ ਵੀਰੇ, ਸਾਡੇ ਸਾਹਮਣੇ ਘਰ ਵਾਲੇ ਪਾਣੀ ਨਹੀਂ ਨਿਕਲਣ ਦਿੰਦੇ। ਉਹ ਕਹਿੰਦੇ ਨੇ ਵੀ ਜਾਂ ਤਾਂ ਉਗਰਾਹਾਂ ਨੂੰ ਪਾਓ ਜਾਂ ਦੌਲੇ ਵਾਲ ਨੂੰ ਪਾਓ। ਵੀਰੇ, ਸਾਡਾ ਇੱਧਰ ਪਾਣੀ ਕਿਵੇਂ ਜਾਊਗਾ? ਉੱਚੇ ਨੂੰ ਪਾਣੀ ਤਾਂ ਜਾਂਦਾ ਨਹੀਂ ਬਾਈ।
ਕਿਲੋਮੀਟਰ ਨਾਲ ਦੌਲੇ ਵਾਲਾ।
ਹਾਂ, ਉੱਚੇ ਨੂੰ ਪਾਣੀ ਜਾਂਦਾ ਨਹੀਂ ਵੀਰੇ, ਨੀਵੇਂ ਨੂੰ ਜਾਊ ਪਾਣੀ ਤਾਂ। ਹਾਂ ਵੀ ਬਈ ਕਾਹਤੋਂ ਨਹੀਂ ਨਿਕਲਣ ਦਿੰਦੇ ਦੇਖ।
ਠੀਕ ਹੈ।
ਹਾਂ, ਵੀ ਸਾਡਾ ਪਾਣੀ ਦਾ ਹੱਲ ਬਣਨਾ ਚਾਹੀਦਾ ਵੀਰੇ। ਬੁੜੀਆਂ ਦੇਖ ਸਾਰਾ ਦਿਨ ਕਿ ਸਲਵਾਰਾਂ ਟੰਗੀ ਪਾਣੀ ਦੀਆਂ ਬਾਲਟੀਆਂ ਡੋਲਦੀਆਂ ਨੇ, ਹਰੇਕ ਭੈਣ ਭਾਈ ਗਾਲ ਦਿੰਦਾ, ਮਾਂ ਭੈਣ ਦੀ ਜਾਂਦਾ ਆਉਂਦਾ।
ਹਾਂਜੀ, ਹਾਂ।
ਵੀ ਚਿੱਕੜ ਕਰਦੀਆਂ ਨੇ ਬਾਈ। ਫਿਰ ਅਸੀਂ ਪਿੰਡ ਵਸਿੰਦੀਆਂ ਸੀ ਵੀ ਜੇ ਅਸੀਂ ਕਿਤੋਂ ਕੋਈ ਢਹੇ ਆ ਕੇ ਬੈਠੇ ਤਾਂ ਸਾਨੂੰ ਕਹਿ ਦੇਣ।
ਠੀਕ ਹੈ।
ਹਾਂ, ਇਹ ਹੱਲ ਬਣਨਾ ਚਾਹੀਦਾ ਵੀਰੇ।
ਨਹੀਂ, ਪਾਣੀ ਫਿਰ ਤੁਸੀਂ ਸੜਕਾਂ ਤੇ ਡੋਲਦੇ ਹੋ?
ਹਾਂ ਬਾਈ, ਫਿਰ ਸੜਕ ਤੇ ਜਾਂਦੇ ਬਾਈ, ਖੁੱਡੀਆਂ ਪਟਾਈਆਂ ਤੇ ਸਾਡੀਆਂ ਬੰਦ ਹੋ ਗਈਆਂ ਜਦੋਂ ਨਾਲੀ ਕੀਤੀ ਹੈਗੀ।
ਅੱਛਾ।
ਹਾਂ, 1400-1400 ਦੀਆਂ ਟਰਾਲੀਆਂ ਮੰਗਾ ਕੇ ਵੀਰੇ ਖੁੱਡੀਆਂ ਚ ਪਾਤੀਆਂ, ਫਿਰ ਅਸੀਂ ਕਿੱਥੇ ਜਾਈਏ ਬਾਈ?
ਠੀਕ ਹੈ।
ਇਹ ਹੱਲ ਬਣਨਾ ਚਾਹੀਦਾ ਵੀਰੇ।
ਤੁਸੀਂ ਦੇਖਿਆ ਜਿਹੜਾ ਅੱਜ ਮਸਲਾ, ਤੁਸੀਂ ਦੇਖਿਆ ਨਾਲੀ ਦਾ ਤੇ ਪਿੰਡ ਜਖੇਪਲ ਤੋਂ ਉਗਰਾਹਾਂ ਨੂੰ ਜਾਂਦੇ ਜਦੋਂ, ਤੇ ਉਹਨਾਂ ਨੇ ਸਾਡੇ ਵੀਰਾਂ ਨੇ, ਮਾਮਾ ਨੇ ਨਾਮ ਲੈ ਕੇ ਗੁਰਤੇਜ ਸਿੰਘ ਜੀ, ਇਹ ਨੇ ਮਾਸਟਰ ਗੁਰਤੇਜ ਸਿੰਘ ਜੀ। ਆਪਾਂ ਇਹਨਾਂ ਤੋਂ ਜਾਣਦੇ ਹਾਂ ਵੀ ਇਹ ਨਾਲੀ ਜਿਹੜੀ ਮਤਲਬ ਕਿਉਂ ਨਹੀਂ ਬਣਨ ਦੇ ਰਹੇ, ਕੀ ਮਸਲਾ, ਕੀ ਸਮੱਸਿਆ।
ਹੈਲੋ।
ਸਤਿ ਸ਼੍ਰੀ ਅਕਾਲ ਮਾਸਟਰ ਜੀ।
ਸਤਿ ਸ਼੍ਰੀ ਅਕਾਲ ਭਾਈ, ਵਾਹਿਗੁਰੂ ਜੀ ਕਾ ਖਾਲਸਾ ਫਤਿਹ। ਵੀਰ ਜੀ, ਵੀਰ ਜੀ, ਇਹ ਕੋਈ ਮਸਲਾ ਨਹੀਂ ਹੈਗਾ, ਮੇਰੇ ਵੱਲੋਂ ਕੋਈ ਮਸਲਾ ਨਹੀਂ।
ਇਹ ਅਸਲ ਦੇ ਵਿੱਚ ਮਸਲਾ ਕੀ ਹੈ ਜੀ?
ਇਹ ਨਾਲੀ ਦਾ ਨਾ ਮੈਨੂੰ ਕੋਈ ਪ੍ਰੋਬਲਮ ਆ। ਇਹ ਨਾਲੀ ਆ ਜਿਹੜੀ ਗਰਾਹਾਂ ਵੱਲੋਂ ਆ ਰਹੀ ਹੈ, ਇਹ ਉਧਰੋਂ ਪਾਸੇ ਉੱਪਰੋਂ ਆ ਰਹੀ ਹੈ ਉੱਚਾ, ਯਾਨੀ ਕਿ ਉਹਨਾਂ ਦੇ ਘਰ ਨੇ ਨੀਵੇਂ, ਇੱਥੋਂ ਆ ਗਿਆ ਉੱਚਾ ਥਾਂ।
ਠੀਕ ਹੈ।
ਇਹ ਜਿਹੜੀ ਆਪਣੀ ਫੋਟੋ ਆ ਬਾਬੇ ਦੀ, ਇੱਥੇ ਹੌਦੀ ਪਾ ਕੇ ਬਣਾ ਕੇ ਮੇਰੇ ਘਰ ਮੂਹਰੇ, ਜਾਣੀ ਕਿ ਜਿੱਥੇ ਦਫ਼ਤਰ ਬਣਿਆ ਹੋਇਆ ਉੱਥੇ ਇਹ ਨਾਲੀ ਪਾਉਣਾ ਚਾਹੁੰਦੇ, ਉਹ ਉੱਥੇ ਜੋੜਨਾ ਚਾਹੁੰਦੇ ਤੇ ਇਹ।
ਜੁੜੂਗੀ ਉੱਥੇ ਆ ਕੇ। ਠੀਕ ਹੈ।
ਮੈਂ ਉੱਥੋਂ ਭਾਈ ਰੋਕ ਤੇ ਜ਼ਰੂਰ ਰੋਕੇ ਨੇ। ਮੈਂ ਕਦੋਂ ਕਹਿਣਾ ਉੱਥੇ ਮੇਰਾ ਘਰ ਆ ਗਿਆ, ਮੇਰੇ ਸਾਹਮਣੇ ਆ ਗਿਆ, ਮੇਰਾ ਘਰ ਆਪਦਾ ਨੀਵਾਂ।
ਠੀਕ ਹੈ। ਠੀਕ ਹੈ।
ਜੇ ਇੱਥੋਂ ਆ ਗਈ ਛੋਟਾ ਨਾਲਾ ਛੋਟਾ, ਉੱਥੇ ਫਸ ਕੇ ਰੇਗ ਉੱਥੇ ਉਹ ਉਛਲੀ ਜਾਇਆ ਕਰੂਗੀ ਜਦ ਆਪਣੀ ਹੌਦੀ। ਮੈਨੂੰ ਕੋਈ ਇਹਦਾ ਇਤਰਾਜ਼ ਨਹੀਂ।
ਠੀਕ ਹੈ।
ਮੈਂ ਕਹਿੰਦਾ ਜਿੱਥੋਂ ਦਾ ਇਹਦਾ ਸੋਲੂਸ਼ਨ ਬਣਦਾ, ਸਹੀ ਬਣਦਾ, ਆਪਣਾ ਸਿੱਧਾ ਉਧਰ ਦੌਲਿਆ ਰੋਡ ਤੋਂ ਆਉਂਦੀ ਹੈ।
ਨਹੀਂ, ਤੁਹਾਡੀ ਗੱਲ ਵੀ ਜਾਇਜ਼ ਹੈਗੀ, ਪਰ ਇਹਦਾ ਫਿਰ ਹੱਲ ਕਿਵੇਂ ਹੋਊਗਾ ਫਿਰ ਇਹ?
ਹੱਲ ਇਹੀ ਹੈ ਜਿਹੜੀ ਉਧਰ ਦੌਲਿਆ ਰੋਡ ਤੋਂ ਆਉਂਦੀ ਆ, ਆਪਣੇ ਦੌਲਿਆ ਰੋਡ ਕੰਨੀ ਗਲੀ ਆਉਂਦੀ ਆ, ਨਾਰਿਆਂ ਦੇ ਘਰ ਨਾਲੀ ਆਉਂਦੀ ਆ ਨਾਰਿਆਂ ਦੇ ਘਰ ਤੱਕ, ਉਹ ਨਾਲੀ ਨਾਲ ਜੋੜਿਆ ਜਾਵੇ ਇਹਨੂੰ।
ਠੀਕ ਹੈ। ਪਿਛਲੇ ਪਾਸੇ ਦੀ।
ਨਹੀਂ ਨਹੀਂ, ਉਸੇ ਪਾਸੇ, ਉਹ ਜਿੱਧਰਲੇ ਪਾਸੇ ਦੀ ਉਹ ਨਾਲੀ ਆ, ਕ੍ਰਾਸ ਕਰਕੇ ਸੜਕ ਉਰਾਂ ਪਾਉਣ ਨੂੰ ਕਹਿੰਦੇ ਨੇ ਇਹ।
ਠੀਕ ਹੈ। ਠੀਕ ਹੈ ਜੀ, ਹਾਂ।
ਉਰਲੇ ਪਾਸੇ ਕਿਵੇਂ ਪਊਗੀ ਇਹ? ਉਰਲੇ ਪਾਸੇ ਨਾ ਚੱਲੇ, ਛੋਟਾ ਜਿਹਾ ਨਾਲਾ, ਉਹਦੇ ਵਿੱਚ ਕਿਵੇਂ ਚੱਲੂਗੀ? ਉਹਦੇ ਰੇਗ ਫਸ ਜਾਇਆ ਕਰੂਗੀ।
ਠੀਕ ਹੈ।
ਇਹਦਾ ਮੇਰਾ ਕੀ ਆ? ਨਾਲੇ ਮੈਂ ਨਾ ਮੈਂ ਪੰਚਾਇਤ ਚ ਆ, ਨਾ ਮੈਂ ਪੰਚਾਇਤ ਨਾ ਬਣੀ ਹੋਈ ਆ ਜੀ ਤੋਂ ਉਹਦੇ ਨਾਲ ਉਹਨਾਂ ਤੋਂ ਕਰਾ ਲੈਣ ਮਸਲਾ ਹੱਲ, ਮੈਂ ਕਿਹੜਾ ਹਟਾਉਣਾ। ਜੇ ਮੈਂ ਕਿਤੇ ਗਿਆ ਜਾਣ ਨੂੰ, ਮੇਰੇ ਪਹਿਲਾਂ ਵੀ ਇਹਨਾਂ ਨੇ ਧਰਨਾ ਲਾਇਆ ਸੀ ਘਰ ਮੂਹਰੇ, ਮੈਂ ਤਾਂ ਉਦੋਂ ਵੀ ਆਖਿਆ ਸੀ, ਵੀਡੀਓ ਸਾਹਿਬ ਹੋਇਆ ਤੇ ਮੈਂ ਉਹਨਾਂ ਨੂੰ ਵੀ ਆਖਿਆ ਸੀ ਵੀ ਭਾਈ ਪੈਸੇ ਨਾ ਮੇਰੇ ਕੋਲ ਤਾਂ ਪਾਈਪ ਲਾਈਨਾਂ ਦੇ ਨਹੀਂ ਨਹੀਂ, ਪਾਈਪ ਲਾਈਨਾਂ ਦੇ ਪੈਸੇ ਪਾ ਦਿਓ।
ਠੀਕ ਹੈ। ਵੀ ਜਿੱਥੇ ਦਾ ਸਹੀ ਹੱਲ ਹੁੰਦਾ ਉੱਥੇ ਪਾਓ।
ਮੈਂ ਤਾਂ ਉਹਨਾਂ ਨੂੰ ਆਖਿਆ ਸੀ ਪਾਈਪ ਲਾਈਨ ਦੇ ਦਿਓ ਚਾਹੇ ਮੇਰੇ ਕੋਲ ਤਾਂ, ਮੈਨੂੰ ਕੀ ਚੱਕਰ ਹੈ ਇਹ ਗੱਲ ਦਾ। ਇਹ ਘਰਾਂ ਨਾਲ ਮੇਰੇ ਘਰ ਗੁਆਂਢੀ ਨੇ ਇਹ, ਮੇਰਾ ਇਹਨਾਂ ਨਾਲ ਕੀ ਪ੍ਰੋਬਲਮ ਆ ਦੱਸੋ ਪਹਿਲਾਂ ਤਾਂ।
ਇਹ ਵੀ ਠੀਕ। ਠੀਕ ਹੈ।
ਮੇਰੀ ਕੋਈ ਦੁਸ਼ਮਣੀ ਨਹੀਂ ਇਹਨਾਂ ਨਾਲ, ਕੋਈ ਕਿਸੇ ਤਰ੍ਹਾਂ ਦਾ ਕੋਈ ਰੌਲਾ ਨਹੀਂ ਕਿਸੇ ਘਰ ਨਾਲ, ਕੋਈ ਪ੍ਰੋਬਲਮ ਹੋਵੇ ਭਾਈ ਮੇਰੀ ਲੜਾਈ ਝਗੜਾ ਕਿਸੇ ਨਾਲ।
ਸਹੀ ਗੱਲ ਹੈ।
ਇਹਦਾ ਹੁਣ ਜੇ ਹਰੇਕ ਚੀਜ਼ ਜਿੱਦੇ ਵੀ ਪਹਿਲਾਂ ਖਹਿਰਾ ਸਾਹਿਬ ਆਏ ਤੇ ਕਿਹੜਾ ਲੋਕ ਸਭਾ ਦੀ ਚੋਣਾਂ ਵੇਲੇ, ਉਹਦੇ ਵੀ ਉਹਨਾਂ ਤੋਂ ਵੀ ਇਹੀ ਗੱਲ ਬੁਲਾਈ ਤੀ ਇਹਨਾਂ ਨੇ। ਇਹ ਜਿਹੜਾ ਸਾਹਮਣੇ ਜੀ ਐਡਾ ਉਹਨਾਂ ਦਾ ਲੀਡਰ ਆ ਜੀ ਇੱਕ ਆਮ ਆਦਮੀ ਪਾਰਟੀ ਦਾ, ਉਹ ਨਹੀਂ ਪੈਣ ਦਿੰਦਾ। ਅੱਜ ਵੀ ਉਹੀ ਗੱਲ ਆ। ਮੈਂ ਪੈਣੋਂ ਕੌਣ ਹਟਾਉਣਾ ਵੀ ਮੈਨੂੰ ਦੱਸੋ ਪਹਿਲਾਂ ਤਾਂ ਇਹ ਗੱਲ ਤੇ, ਜਿੱਥੋਂ ਜਿੱਥੋਂ ਸੋਲੂਸ਼ਨ ਆ ਆਪਦੇ ਘਰ ਮੂਹਰੇ ਦਾ ਦੇਖੋ। ਜੇ ਮੈਂ ਹੁਣ ਇੱਥੇ ਪਾਣੀ ਆਊਗਾ, ਜਦੋਂ ਮੈਨੂੰ ਕੱਲ ਨੂੰ ਇਹਨਾਂ ਦੇ ਆਪਣੇ ਗੋਹਾ ਆਉਂਦਾ, ਸਭ ਕੁਝ ਆਉਂਦਾ, ਉੱਥੇ ਉਹ ਰੇਗ ਬਣ ਜਾਇਆ ਕਰੂਗੀ, ਆ ਜਾਇਆ ਕਰੂਗੀ ਉੱਥੇ, ਰੇਗ ਨਾਲ ਉਹ ਭਰ ਜਾਂਦਾ, ਪਹਿਲੀ ਨਾਲਾ ਦਾ ਭਰਿਆ ਪਿਆ ਉਹ ਤਾਂ ਉੱਤੋਂ ਦੀ ਪਾਣੀ ਚੱਲਦਾ, ਉੱਤੋਂ ਦੀ ਉਹ ਹੌਦੀ ਜੋ ਡੁੱਲ ਡੁੱਲ ਪਾਣੀ ਉੱਥੇ ਹੀ ਹੋ ਜਾਊਗਾ ਜਮਾ ਹੋਏ, ਆਪਣੇ ਸੜਕ ਦੀ ਫੇਰ ਜਮਾ ਹੋਈ ਜਾਊਗਾ। ਮੈਂ ਕਹਿੰਦਾ ਵੀ ਜਿੱਥੋਂ ਦੀ ਸੋਲੂਸ਼ਨ ਆ ਇਹਦਾ ਕੋਈ ਕੱਢ ਦੇ, ਸਰਕਾਰ ਨਾਲ ਵੀਡੀਓ ਸਾਹਿਬ ਨੂੰ ਬੁਲਾ ਲੈਣ, ਜਿਹਨੂੰ ਮਰਜ਼ੀ ਬੁਲਾ ਲੈਣ, ਜਿਹੜੇ ਜਿੱਥੋਂ ਦੀ ਜੇ ਉਹਨਾਂ ਨੇ ਜੇ ਵੀਡੀਓ ਸਾਹਿਬ ਫੇਰ ਵੀ ਕਹਿੰਦਾ ਵੀ ਉਰੋਂ ਦੀ ਪੈਂਦੀ ਆ, ਪਾ ਦੇ।
ਠੀਕ ਹੈ ਜੀ।
ਮੈਂ ਉਹਦੇ ਵੀ ਇਹੀ ਗੱਲ ਆਖੀ ਦੀ ਵੀਡੀਓ ਸਾਹਿਬ ਨੂੰ ਵੀ ਜੇ ਇਹ ਕਾਨੂੰਨ ਅਨੁਸਾਰ ਬਣਦਾ, ਇਹ ਕ੍ਰੋਸਿੰਗ ਹੋ ਕੇ ਐ ਨਾਲਾ ਪੈਂਦਾ, ਕ੍ਰੋਸਿੰਗ ਹੁੰਦੇ ਹੋ ਸਕਦੀ ਹੈ ਜੇ ਐ।
ਠੀਕ ਹੈ। ਠੀਕ ਹੈ।
ਪਹਿਲੀ ਗੱਲ ਤਾਂ ਕ੍ਰੋਸਿੰਗ ਫਿਰ ਹਰੇਕ ਤੇ ਹਰੇਕ ਘਰ ਦੀ ਕ੍ਰੋਸਿੰਗ ਹੀ ਹੋ ਜਾਇਆ ਕਰੇ, ਦੋਵੇਂ ਪਾਸੇ ਨਾਲੇ ਕਾਹਤੋਂ ਬਣਦੇ ਨੇ?
ਹਾਂਜੀ ਹਾਂ।
ਇਹ ਤਾਂ ਉਰੇ ਕੋਈ ਟੋਭਾ ਨਹੀਂ, ਉਰੇ ਕੋਈ ਹੋਰ ਨਹੀਂ ਹੈਗਾ। ਜੇ ਟੋਭਾ ਹੋਵੇ ਭਾਈ ਮੈਂ ਹਟਾਉਣਾ, ਫੇਰ ਵੀ ਹੁੰਦਾ ਵੀ ਭਾਈ ਟੋਭੇ 'ਚ ਨਾਲਾ ਦੀ ਇਹ ਤਾਂ ਆਪਣਾ ਨਾਲੀ ਪੈ ਸਕਦੀ ਹੈ ਇਹਨਾਂ ਦੀ। ਇਹਨਾਂ ਦੇ ਕ੍ਰਾਸਿੰਗ ਹੀ ਨਹੀਂ ਉਰੇ ਬਣਦੀ ਮੇਰੇ ਘਰ ਮੂਹਰੇ ਇੱਥੇ, ਤੇ ਬਾਕੀ ਐਕਸੀਡੈਂਟ ਹੋ ਜਾਇਆ ਕਰਨਗੇ ਇੱਥੇ। ਉੱਚੀ ਨਾਲੀ ਬਣ ਗਈ ਜਦੋਂ ਇੱਥੇ ਜਮਾ ਮੋੜ ਆ ਗਿਆ, ਮੋੜ 'ਚ ਇੱਥੇ ਮੈਂ ਬਾਕੀ ਮੇਰੇ ਘਰ 'ਚ ਆਪਦੇ ਪਾਣੀ ਵੜੂਗਾ, ਮੈਂ ਆਪਦੇ ਘਰ 'ਚ ਪਾਣੀ ਕਿਵੇਂ ਆ ਹੋ ਜਾਊਗਾ ਬੜਾ, ਮੈਂ ਇਹ ਦੱਸੋ ਗੱਲ ਪਹਿਲਾਂ ਤਾਂ। ਆਪਦਾ ਜਿੱਥੋਂ ਦੀ ਵੀ ਸੋਲੂਸ਼ਨ ਬਣਦਾ ਪਾਉਣ, ਮੈਂ ਕਦੋਂ ਹਟਾਉਣਾ, ਮੈਂ ਕੌਣ ਹਟਾਉਣਾ? ਮੈਂ ਇਹ ਗੱਲ ਤਾਂ ਸਾਡੀ ਚੱਲ ਰਹੀ ਆ, ਮੈਂਬਰ ਸਾਹਿਬ ਜਿਹੜੇ ਉਹਨੇ ਸਰਪੰਚ ਸਾਹਿਬ ਨੂੰ ਉਹਨਾਂ ਨੂੰ ਪੁੱਛ ਲਓ, ਨਸੀਬ ਮੈਂਬਰ ਆ ਉਹਨੂੰ ਪੁੱਛ ਲਓ, ਕਦੇ ਮੈਂ ਉਹਨਾਂ ਨੂੰ ਉਹ ਕਹਿੰਦੇ ਤੇ ਮੈਂ ਉਹਨਾਂ ਨੂੰ ਕਿਹਾ ਵੀ ਜਿੱਥੋਂ ਦੀ ਭਾਈ ਪਾਉਣ ਪੈਂਦਾ ਪਾ ਦਿਓ, ਜਿਹੜਾ ਇਹ ਵਾਰਡ ਦਾ ਮੈਂਬਰ ਆ ਆਪਣਾ ਮੁੰਡਾ।
ਕਿਉਂਕਿ ਸੜਕ ਤੇ ਪਾਣੀ ਦੀ ਤਕਲੀਫ ਤਾਂ ਸਾਰਿਆਂ ਨੂੰ ਨਾ।
ਨਹੀਂ, ਉਹੀ ਗੱਲ ਆ, ਉੱਥੇ ਉਹਦਾ ਪਾਣੀ ਹੁਣ ਵੀ ਖੜਦਾ, ਫਿਰ ਕੱਲ੍ਹ ਨੂੰ ਵੀ ਪਾਣੀ ਉੱਥੇ ਖੜੀ ਜਾਊਗਾ।
ਖੜੂਗਾ, ਹਾਂ।
ਉਹ ਤਾਂ ਇਹਦਾ ਸੋਲੂਸ਼ਨ ਕੱਢਣ ਦਾ ਸਹੀ, ਆਪਾਂ ਤਾਂ ਕਹਿੰਦੇ ਵੀ ਜਿੱਥੇ ਵੀ ਬਣਦਾ ਸਹੀ ਸੋਲੂਸ਼ਨ ਕੱਢ ਲੈਣ, ਜਿੱਥੋਂ ਦੀ ਮਰਜ਼ੀ, ਜੇ BDO ਸਾਹਿਬ ਨੂੰ ਬੁਲਾ ਲੈਣ, DDPO ਸਾਹਿਬ ਨੂੰ ਬੁਲਾ ਲੈਣ, ਜਿਨ੍ਹਾਂ ਦੇ ਵੀ ਜਿੱਥੇ ਵੀ ਉਹਨਾਂ ਨੂੰ ਸਰਕਾਰ ਨੂੰ ਲੱਗਦਾ, ਜੇ ਉਹਨਾਂ ਨੂੰ ਲੱਗਦਾ ਵੀ ਇੱਥੇ ਹੀ ਪਾਣੀ ਦਾ ਹੱਲ ਹੋ ਸਕਦਾ ਤਾਂ ਇੱਥੇ ਪਾ ਦੇਣ ਭਾਈ।
ਇਹ ਵੀ ਠੀਕ ਹੈ।
ਮੈਂ ਪਰ ਜਿਹੜੇ ਦੇ ਇਹ ਗੱਲ ਖੁੱਲੇ ਨੇ।
ਸਾਰੇ ਰਾਹ
ਬਾਕੀ ਇਹ ਜੇ ਪਹਿਲਾਂ BDO ਸਾਹਿਬ ਪਹਿਲਾਂ ਵੀ ਆਏ ਤੇ BDO ਸਾਹਿਬ ਨੂੰ ਪਹਿਲਾਂ ਵੀ ਇਹ ਆਖਿਆ ਸੀ ਵੀ ਇਹ ਉਰੇ ਇਹ ਕਾਨੂੰਨ ਅਨੁਸਾਰ ਬਣਦਾ ਭਾਈ, ਉਰੇ ਬਣਦਾ ਜੇ ਉਰੇ ਪਾ ਦਿਓ। ਉਹ ਗੱਲ ਤੇ ਉਹ ਵੀ ਇਹ ਗੱਲ ਤੋਂ ਕਹਿੰਦੇ ਨਹੀਂ ਉਰੇ ਬਣ ਨਹੀਂ ਸਕਦਾ। ਉਹ ਵੀ ਮੈਂ ਕਰੇ ਇਹ ਦੂਜੇ ਪਾਸੇ ਕ੍ਰਾਸਿੰਗ ਆਖਿਆ ਸੀ ਮੈਂ ਤਾਂ ਉਹ ਉਧਰ ਦੀ ਕਹਿੰਦੇ ਇਹ ਦੂਜੇ ਪਾਸੇ ਦੀ ਕ੍ਰਾਸਿੰਗ ਕਰਕੇ ਉੱਥੇ ਵੀ ਉਹ ਜਦੋਂ ਭੜੋਲੀ ਉੱਤੇ ਪੈਂਦੀ, ਉੱਪਰ ਪੈਂਦੀ ਹੈ ਸੜਕ ਤੇ, ਉਹ ਸੜਕ ਤੇ ਫਿਰ ਜਿੱਦੇ ਮੀਂਹ ਪੈਂਦਾ ਇਹ ਪਾਣੀ ਨਹਿਰ ਵਾਂਗੂ ਇੱਧਰ ਰੂੜੀਆਂ 'ਚ ਜਾਂਦਾ ਜਾਂਦਾ, ਉਹ ਉੱਥੇ ਉਹ ਫਿਰ ਪਾਣੀ ਇੱਥੇ ਤਲਾਬ ਬਣ ਕੇ ਖੜਦਾ ਪਿਆ। ਜਿਵੇਂ ਬਕਸਿਆ ਰੋਡ ਦੀ ਸਮੱਸਿਆ, ਫਿਰ ਉਹੀ ਸਮੱਸਿਆ ਹੋ ਜੂ ਜਮੀ ਇੱਥੇ। ਇਹ ਸੜਕ ਤੇ ਪਹਿਲਾਂ ਹੀ ਪਾਣੀ ਪਾਈ ਜਾਂਦੇ ਨੇ, ਮੈਂ ਤਾਂ ਕਦੇ ਉਹ ਵੀ ਨਹੀਂ ਰੋਕੇ ਹੈਗੇ, ਕਦੇ ਨਹੀਂ ਪੁੱਛਣ ਇਹਨਾਂ ਨੂੰ। ਸੜਕ ਤੇ ਉਹ ਬਣਦਾ ਨਹੀਂ ਹੈਗਾ ਪਾਣੀ, ਜਿੱਦਾਂ ਦਾ ਸਮਾਂ ਇਹ ਇਹਨਾਂ ਨੇ ਨਾਲੀ ਇਹ ਬਣਾ ਕੇ ਦੂਜੇ ਵਿਰੋਧੀ ਆਪਣੇ ਸੜਤੀ ਇਹ ਗੱਲ ਤੇ ਇੱਥੇ ਨਾਲੀ ਦਾ ਉਹਦੇ ਸੋਲੂਸ਼ਨ ਨਹੀਂ, ਪਹਿਲਾਂ ਉਹਨਾਂ ਨੇ ਸੋਲੂਸ਼ਨ ਕੱਢ ਕੇ ਨਾਲੀ ਫੇਰ ਬਣਨ ਲੱਗਦੀ ਹੁੰਦੀ ਆ। ਉਹਨਾਂ ਨੇ ਪਹਿਲਾਂ ਕੋਈ ਸੋਲੂਸ਼ਨ ਕੱਢੀ ਨਹੀਂ ਹੈਗਾ, ਪਹਿਲਾਂ ਹੀ ਨਾਲੀ ਬਣਾਉਣ ਲੱਗ ਗਏ। ਇਹ ਗੱਲਾਂ ਦਾ ਦੂਜੇ ਕਿਸੇ ਆਈ ਆ ਵੀ ਬੰਦੇ ਨੂੰ ਬਦਨਾਮ ਕਰਨਾ, ਦੂਜੇ ਪਾਰਟੀ ਦੇ ਬੰਦੇ ਨੂੰ, ਆਪ ਦੂਜੀ ਪਾਰਟੀ ਦੂਜੇ ਨੂੰ ਬਦਨਾਮ ਕਰਦੀ ਆਈ ਆ, ਹੁਣ ਵੀ ਇਹੀ ਗੱਲ ਹੋ ਰਹੀ ਆ। ਮੈਂ ਕਿਹੜਾ ਕਹਿਣਾ ਵੀ ਦੇਖੋ ਇਹਨਾਂ ਦਾ ਮੇਰੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਕਿਸੇ ਨਾਲ ਲਾਗ ਡਾਟ ਨਹੀਂ, ਕੋਈ ਕਿਸੇ ਨਾਲ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਮੈਨੂੰ ਕੀ ਪ੍ਰੋਬਲਮ ਹੈ ਘਰਾਂ ਦੀ? ਮੇਰੇ ਸਾਰੇ ਆਪਣੇ ਆਪਦੇ ਗੁਆਂਢ ਚ ਘਰ। ਪਹਿਲਾਂ ਵੀ ਇਹ ਜਿੱਦੇ ਵੀ ਕੋਈ ਆਉਂਦਾ, ਕੋਈ ਵਿਰੋਧੀ ਧਿਰ ਦਾ ਲੀਡਰ ਆਉਂਦਾ ਜਾਂ ਕੋਈ ਹੋਰ ਆਉਂਦਾ, ਉਦੋਂ ਵੀ ਮੇਰੇ ਨਾਂ ਤੇ ਉਦੋਂ ਬੁਲਾ ਦਿੰਦੇ ਨੇ। ਧਰਨਾ ਵੀ ਇੱਕ ਦਿਨ ਪਹਿਲਾਂ ਧਰਨਾ ਵੀ ਲਾਇਆ ਇਹਨਾਂ ਨੇ ਮੇਰੇ ਗੇਟ ਮੂਹਰੇ। ਉਦੋਂ ਵੀ ਮੈਨੂੰ ਇਹੀ ਆਖਿਆ ਸੀ ਭਾਈ ਕੋਈ ਗੱਲ ਨਹੀਂ, BDO ਸਾਹਿਬ ਬੁਲਾ ਵੀ ਲਏ ਤੇ ਪਏ ਨੇ, ਉਹ ਕਿ BDO ਸਾਹਿਬ ਨੂੰ ਬੁਲਾ ਲਾਂਗੇ, ਜਿਵੇਂ ਕਹਿਣਗੇ ਠੀਕ ਆ। ਉਹ ਬੁਲਾ ਕੇ ਵੀ ਕੋਈ ਗੱਲ ਨਹੀਂ ਹੋਇਆ ਫਿਰ। ਹੁਣ ਹੱਲ ਤਾਂ ਇਹੀ ਨਹੀਂ ਹੈਗਾ, ਇਹ ਉਰੋਂ ਉੱਚਾ ਆ ਗਿਆ 5 ਫੁੱਟ, ਉਹ ਨੀਵੇਂ ਨੇ ਘਰ।
ਠੀਕ ਹੈ।
ਉਹਦਾ ਸੋਲੂਸ਼ਨ ਤਾਂ ਨਹੀਂ ਬਣਦਾ ਹੈਗਾ। ਪਹਿਲੀ ਗੱਲ ਤਾਂ ਇਹ ਨਾਲੀ ਹੈ ਜਿਹੜੀ ਇਹ ਸਹੀ ਨਹੀਂ ਬਣੀ ਹੋਈ, 5 ਫੁੱਟ ਉੱਚੀ ਬਣੀ ਹੋਈ ਹੈ ਸੜਕ ਤੋਂ, ਸੜਕ ਦਾ ਪਾਣੀ ਕਿੱਧਰ ਜਾਊਗਾ? ਇਹਦਾ ਕੋਈ ਜਿਹੜਾ ਵੀ ਸਹੀ ਹੱਲ ਬਣਦਾ ਕੱਢਣ, ਮੈਂ ਕਦੋਂ ਹਟਾਉਂਦਾ? ਇਹਦੇ ਨਾਲ ਕੋਈ ਕਿਸੇ ਦੀ ਰੰਜਿਸ਼ ਨਹੀਂ। ਜੇ ਜਿੱਥੇ ਵੀ ਕੋਈ ਸਰਕਾਰ ਕਹਿੰਦੀ ਆ, ਜੇ ਸਰਕਾਰ ਲਵੇ ਵੱਲੋਂ ਜਾਂ ਪੰਚਾਇਤ ਵੱਲੋਂ ਕੋਈ ਸੋਲੂਸ਼ਨ ਨਿਕਲਦਾ, ਕਢਾ ਲੈਣ। ਮੈਂ ਕੌਣ ਆ ਹਟਾਉਣਾ, ਨਾ ਮੈਂ ਹਟਾਵਾਂ, ਨਾ ਕਦੇ ਹਟਾਇਆ।
ਠੀਕ ਹੈ ਜੀ।
ਇਹੀ ਆਪਣੇ ਵੱਲੋਂ ਬੇਨਤੀ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਓਕੇ।